ਰਾਗ ਸੂਹੀ ਸੰਤ ਮਹੱਲਾ ਤੀਜਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੂਹੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦਾ ਹੁਕਮਨਾਮਾ ਘਰ ਦੂਜੇ ਦੇ ਅੰਦਰ ਅੰਗ ਨੰਬਰ 776 ਤੇ ਸੁਭਾਇਮਾਨ। ਅਕਾਲ ਪੁਰਖ ਇੱਕ ਹੈ, ਕਣ ਕਣ ਵਿੱਚ ਰਮਿਆ, ਗੁਰੂ ਦੀ ਕਿਰਪਾ ਸਦਕਾ ਪ੍ਰਾਪਤ ਹੁੰਦਾ ਹੈ, ਬਖਸ਼ਿਸ਼ ਕਰਦੇ ਹਨ। ਸੁਖ ਸੁਹੇਲੜਾ ਹਰ ਧਿਆਵੋ। ਸਾਹਿਬ ਕਹਿੰਦੇ ਸੰਸਾਰ ਦੇ ਵਿੱਚ ਸਾਰੇ ਜੀਆਂ ਨੂੰ ਸੁੱਖ ਦੇਣ ਵਾਲੇ ਪਰਮਾਤਮਾ ਨੂੰ ਧਿਆਉਣਾ ਕਰੋ, ਕਿਉਂਕਿ ਪਰਮਾਤਮਾ ਦੇ ਨਾਮ ਦੇ ਵਿੱਚ ਹੀ ਸਦੀਵੀ ਸੁੱਖ ਹੈ। ਸੰਸਾਰਿਕ ਪਦਾਰਥਾਂ ਦੇ ਸੁੱਖ ਆਉਂਦੇ ਹਨ, ਜਾਂਦੇ ਹਨ, ਪਰ ਪਰਮਾਤਮਾ ਦੇ ਨਾਮ ਦਾ ਜਿਹੜਾ ਸਦੀਵੀ ਸੁੱਖ ਹੈ, ਜਦੋਂ ਇੱਕ ਵਾਰੀ ਮਨੁੱਖ ਦੇ ਮਨ ਨੂੰ ਛੂਹ ਜਾਂਦਾ ਹੈ, ਫਿਰ ਇਹ ਜਾਂਦਾ ਨਹੀਂ। ਗੁਰਮੁਖ ਹਰ ਫਲ ਪਾਵੋ। ਜਿਹੜਾ ਗੁਰਮੁਖ ਪਿਆਰਾ ਗੁਰੂ ਦੇ ਰਾਹੀਂ ਆਪਣਾ ਜੀਵਨ ਬਤੀਤ ਕਰਦਾ ਹੈ, ਗੁਰੂ ਦੇ ਕੋਲੋਂ ਹਰ ਇੱਕ ਫਲ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰਮੁਖ ਫਲ ਪਾਵੋ ਹਰ ਨਾਮ ਧਿਆਵੋ, ਜਨਮ ਜਨਮ ਕੇ ਦੁੱਖ ਨਿਵਾਰੇ। ਜਿਹੜੇ ਗੁਰੂ ਦੇ ਪਿਆਰੇ ਹਨ, ਉਹ ਪਰਮਾਤਮਾ ਦੇ ਦਰ ਤੋਂ ਨਾਮ ਦਾ ਫਲ ਜਦੋਂ ਪ੍ਰਾਪਤ ਕਰ ਲੈਂਦੇ ਹਨ, ਉਸ ਨਾਮ ਦੇ ਫਲ ਦੇ ਨਾਲ ਜਨਮ ਜਨਮ ਕੇ ਦੁੱਖ ਨਿਵਾਰੇ, ਜਿਹੜਾ ਜਨਮ ਮਰਨ ਦਾ ਗੇੜ ਹੈ ਇਹ ਖਤਮ ਹੋ ਜਾਂਦਾ ਹੈ। ਇਹ ਬਹੁਤ ਵੱਡਾ ਦੁੱਖ ਹੈ ਜਨਮ ਤੇ ਮਰਨ ਦਾ। ਇਸ ਦੁੱਖ ਤੋਂ ਗੁਰਮੁਖ ਪਿਆਰੇ ਜਿਹੜੇ ਹਨ, ਗੁਰੂ ਦੇ ਨਾਲ ਲੱਗ ਕੇ, ਲੜ ਲੱਗ ਕੇ ਇਹ ਦੁੱਖ ਨੂੰ ਦੂਰ ਕਰਵਾ ਲੈਂਦੇ ਨੇ। ਬਲਿਹਾਰੀ ਗੁਰ ਆਪਣੇ ਵਿਟਹੁ ਜਿਨ ਕਾਰਜ ਸਭ ਸਵਾਰੇ। ਸਾਹਿਬ ਕਹਿੰਦੇ ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਂਦਾ ਹਾਂ, ਕਰੋੜਾਂ ਵਾਰ ਬਲਿਹਾਰ ਜਾਂਦਾ ਹਾਂ, ਜਿਸ ਨੇ ਮੇਰੇ ਜੀਵਨ ਦੇ ਸਾਰੇ ਕਾਰਜ ਆਪ ਸਵਾਰੇ ਹਨ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਹਰ ਪ੍ਰਭ ਕਿਰਪਾ ਕਰੇ ਹਰ ਜਾਪੋ, ਸੁਖ ਫਲ ਹਰ ਜਨ ਪਾਵੋ। ਉਹ ਪਰਮਾਤਮਾ ਗੁਰੂ ਦੇ ਰਾਹੀਂ ਜਦੋਂ ਗੁਰਮੁਖ ਪਿਆਰੇ ਤੇ ਕਿਰਪਾ ਕਰਦਾ ਹੈ, ਫਿਰ ਪਰਮਾਤਮਾ ਨਾਮ ਜਪਣ ਦੀ ਤਾਕਤ ਬਖਸ਼ਿਸ਼ ਕਰਦਾ ਹੈ। ਸੁਖ ਫਲ ਹਰ ਜਨ ਪਾਵੋ, ਫਿਰ ਸਦੀਵੀ ਸੁਖ ਰੂਪੀ ਫਲ ਜਿਹੜਾ ਹੈ, ਨਾਮ ਦਾ ਫਲ, ਉਹ ਪਰਮਾਤਮਾ ਬਖਸ਼ਿਸ਼ ਕਰਦਾ ਹੈ। ਨਾਨਕ ਕਹੈ ਸੁਣੋ ਜਨ ਭਾਈ, ਸੁਖ ਸੁਹੇਲੜਾ ਹਰ ਧਿਆਵੋ। ਦਾਸ ਨਾਨਕ ਆਖਦਾ ਹੈ ਕਿ ਐ ਮੇਰੇ ਗੁਰੂ ਦੇ ਪਿਆਰਿਓ, ਮੇਰੇ ਸੱਜਣੋ, ਮੇਰੀ ਗੱਲ ਨੂੰ ਸੁਣੋ ਅਤੇ ਸਦੀਵੀ ਸੁੱਖ ਦੇਣ ਵਾਲਾ ਪਰਮਾਤਮਾ ਜਿਹੜਾ ਹੈ ਉਸ ਨੂੰ ਧਿਆਣਾ ਕਰ, ਤੇਰੀ ਜ਼ਿੰਦਗੀ ਦੇ ਸਾਰੇ ਕਾਰਜ ਉਹ ਪਰਮਾਤਮਾ ਆਪ ਸਵਾਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।